ਨੌਜਵਾਨ ਸਾਥੀਓ, ਅੱਜ ਤੀਜਾ ਦਿਨ ਚੱਲ ਪਿਆ, ਤਰਵੰਜਾ ਦਿਨ ਹੋ ਗਏ ਸਰਦਾਰ ਡੱਲੇਵਾਲ ਸਾਹਿਬ ਨੂੰ ਬੈਠੇ ਨੂੰ। ਅੱਜ ਬਹੁਤ ਵੱਡੀ ਘਾਲਣਾ ਘਾਲ ਰਹੇ ਨੇ। ਘਾਲ ਕਿਹਦੇ ਲਈ ਲਈ ਰਹੇ ਨੇ? ਤੁਹਾਡੇ ਲਈ, ਤੁਹਾਡੇ ਪੰਜਾਬ ਲਈ। ਦੇਖੋ, ਆਪਣਾ ਆਪ ਦਾਅ ਤੇ ਲਾ ਦੇਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਇੱਕ ਜਿਹੜੀ ਕਿ ਇੱਕ ਤਾਂ ਹੁੰਦੀ ਆਪਣਾ ਵੈਸੇ ਆਪਣੀ ਜ਼ਿੰਦਗੀ ਚਲੀ ਜਾਂਦੀ ਹੈ, ਐਕਸੀਡੈਂਟ 'ਚ ਕਿਸੇ 'ਚ ਉਹ ਤੁਰੀ ਜਾਂਦੀ ਹੈ। ਇੱਕ ਮੌਤ ਨੂੰ ਚੁਣਨਾ ਵੀ ਚੱਲ ਮੌਤੇ ਆਇਆ, ਤੈਨੂੰ ਜੱਫਾ ਪਾ ਰਹੇ ਹਾਂ ਅਸੀਂ, ਆ ਮੌਤੇ। ਇਹ ਕਹਿਣੀ ਗੱਲ ਬੜੀ ਸੌਖੀ ਹੈ ਤੇ ਕਰਨੀ ਬਹੁਤ ਔਖੀ ਹੈ। ਜਿਹੜੀ ਮੈਂ ਕਹਿ ਰਿਹਾ ਨਾ, ਕਹਿਣੀ ਬੜੀ ਸੌਖੀ ਹੈ ਵੀ ਮੌਤ ਨੂੰ ਜੱਫਾ ਪਾਉਣਾ। ਇਹ ਮੌਤ ਨੂੰ ਇਹਨਾਂ ਨੇ ਜੱਫਾ ਪਾਇਆ ਸਾਰਿਆਂ ਨੇ। ਇਸ ਕਰਕੇ ਆਪਾਂ ਹੁਣ ਕਿੰਨਾ ਕੁ ਆਪਣੇ ਤੇ ਅਮਲ ਹੁੰਦਾ, ਕਿੰਨਾ ਕੁ ਅਸਰ ਹੁੰਦਾ, ਤੁਹਾਡੇ ਤੇ ਗੱਲ ਖੜੀ ਹੈ। ਪੰਜਾਬ ਦੇ ਲੋਕੋ, ਇਹ ਤੁਹਾਡਾ ਇਤਿਹਾਸ ਹੈ ਪੰਜਾਬ ਦਾ। ਲੜਨਾ, ਸੰਘਰਸ਼ ਕਰਨਾ ਤੁਹਾਡਾ ਪੰਜਾਬ ਦਾ ਇਤਿਹਾਸ ਹੈ। ਬਹੁਤ ਸਾਰੇ ਲੋਕ ਘਰੇ ਗੱਲਾਂ ਮਾਰਦੇ ਨੇ ਨਾ, ਜਿੱਦਣ ਪੰਜਾਬ ਲੜਨ ਨੂੰ ਹਟ ਗਿਆ, ਸੰਘਰਸ਼ ਕਰਨ ਨੂੰ ਹਟ ਗਿਆ, ਉਦਣ ਪੰਜਾਬ ਨਹੀਂ ਕਹਾਉਣ ਦੇ ਲਾਇਕ ਰਹਿਣਾ। ਸਾਡਾ ਇਤਿਹਾਸ ਹੈ ਸੰਘਰਸ਼ ਕਰਨਾ, ਹੱਕਾਂ ਲਈ ਲੜਨਾ, ਆਪਣੇ ਆਪਣੇ ਇਸ ਧਰਤੀ ਲਈ ਲੜਨਾ ਸਾਡਾ ਇਤਿਹਾਸ ਹੈ। ਸਾਰਿਆਂ ਨੂੰ ਬੇਨਤੀ ਕਰਦਾ, ਸਾਡਾ ਇਤਿਹਾਸ ਨੂੰ ਇਹਨੂੰ ਸਾਡੇ ਲੋਕ ਹੀ ਦੁਹਰਾਉਂਦੇ ਨੇ, ਲੜਨ ਵਾਲੇ ਲੋਕ ਹੀ। ਕਈ ਪਿੰਡਾਂ ਦੇ ਵਿੱਚ ਬੈਠ ਕੇ, ਘਰਾਂ ਦੇ ਵਿੱਚ ਬੈਠ ਕੇ ਗੱਲਾਂ ਬਹੁਤ ਬਣਾਉਂਦੇ ਨੇਗੇ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕਈ ਸੋਚਦੇ ਨੇ ਦੇਖੋ ਜੀ ਮਰਨ ਵਰਤ ਉੱਪਰ ਬਹਿ ਗਏ, ਇਹ ਤਾਂ ਧਰਨੇ ਲਾਉਣ ਜਾਣਦੇ ਨੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜਿਹੜੇ ਧਰਨੇ ਜਾਂ ਇਹੋ ਜਿਹੇ ਕਿ ਜੇ ਗੱਲਾਂ ਘਰੇ ਬੈਠ ਕੇ ਬਣਾਉਂਦੇ ਹੁੰਦੇ ਨੇ ਨਾ, ਜਾਂ ਕਮੈਂਟਾਂ ਦੇ ਵਿੱਚ ਗੱਲਾਂ ਬਣਾਉਂਦੇ ਨੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਪੰਜਾਬ ਦੇ ਅਨੇਕਾਂ ਮੁੱਦੇ ਨੇ, ਚਲੋ ਕਿਸਾਨੀ ਦਾ ਤੁਸੀਂ ਕਹਿੰਦੇ ਹੋ ਅਸੀਂ ਕਿਸਾਨੀ ਲੜਦੇ ਹਾਂ, ਪੰਜਾਬ ਦੇ ਅਨੇਕਾਂ ਮੁੱਦੇ ਨੇਗੇ, ਕਿ ਇਹ 'ਚ ਹਿੰਮਤ ਜੁਰਤ ਹੈਗੀ ਆ? ਦੇਸ਼ ਦੇ ਵਿੱਚ ਅਨੇਕਾਂ ਮੁੱਦੇ ਨੇ, ਕਿਸੇ ਜੁਰਤ ਹੈਗੀ ਆ, ਹਿੰਮਤ ਹੈਗੀ ਆ ਲੜਨ ਦੀ, ਕੋਈ ਧਰਨਾ ਲਾਉਣ ਦੀ? ਜਿਵੇਂ ਜਿਸ ਤਰ੍ਹਾਂ ਅਸੀਂ ਲੋਕ ਲਾਉਣੇ ਆ, ਸਾਰੇ ਲੋਕ ਬੈਠੇ ਨੇਗੇ ਸਾਡੇ ਪ੍ਰਧਾਨ ਆਗੂ, ਜਿਸ ਤਰ੍ਹਾਂ ਅਸੀਂ ਧਰਨੇ ਲਾਉਣੇ ਆ, ਕਿਸੇ ਵਿੱਚ ਹੋਰ ਕਿਸੇ ਜੁਰਤ ਹੈਗੀ ਆ? ਪੰਜਾਬ ਅੱਜ ਅਨੇਕਾਂ ਹੀ ਘਟਨਾਵਾਂ ਵਿੱਚੋਂ ਪੰਜਾਬ ਵਿਚਰ ਰਿਹਾ, ਦੇਸ਼ ਅਨੇਕਾਂ ਹੀ ਘਟਨਾਵਾਂ ਦੇ ਵਿੱਚੋਂ ਵਿਚਰ ਰਿਹਾ। ਪੂਰੇ ਦੇਸ਼ ਦੀ ਗੱਲ ਕਰੀਏ, ਪੂਰੇ ਮਾੜਾ ਕੋਲੇ ਕਰੀਏ, ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਅੱਜ ਸਾਰੇ ਦੇਸ਼ ਦੇ ਕਿਸਾਨਾਂ ਦੇ ਮਾੜੇ ਹਾਲਾਤ ਨੇ, ਮਜ਼ਦੂਰਾਂ ਦੇ ਮਾੜੇ ਹਾਲਾਤ ਨੇ। ਕੋਈ ਤੁਸੀਂ ਹੋਰ ਕਿਸੇ ਦੇ ਵਿੱਚ ਇੰਨੀ ਹਿੰਮਤ, ਕਿਸੇ ਦਲੇਰੀ ਹੈਗੀ ਕੋਈ ਸੈਂਟਰ ਨਾਲ ਉੱਠ ਕੇ ਮੱਥਾ ਲਾ ਲੇ? ਇਹ ਗੁਰੂਆਂ ਦੀ ਬਖਸ਼ੀ ਹੋਈ ਦਾਤ ਹੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਡੱਲੇਵਾਲ ਸਾਹਿਬ ਤੇ ਇਹਨਾਂ ਆਗੂਆਂ ਤੇ। ਇਹ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਜਿਹੜੀ ਕਿ ਸਾਨੂੰ ਨਾ ਲੜਾਉਂਦੇ ਹੁੰਦੇ ਨੇਗੇ, ਉੱਥੇ ਨਾ ਇੱਕ ਸਾਡਾ ਮਜ਼ਦੂਰ ਭਰਾ ਬੈਠਾ ਉੱਥੇ, ਜਿਹੜਾ ਕਹਿੰਦੇ ਹੁੰਦੇ ਨੇ ਮਜ਼ਦੂਰ, ਕਈ ਮਜ਼ਦੂਰ ਇਹਦੇ ਵਿੱਚ, ਇੱਕ ਨਹੀਂ ਕਈ ਮਜ਼ਦੂਰ ਬੈਠੇ ਨੇ ਇਹਦੇ ਵਿੱਚ ਧਰਨੇ ਦੇ ਉੱਪਰ ਕਿਸਾਨਾਂ ਦੇ ਨਾਲ, ਜਿਹੜਾ ਕਿਸਾਨਾਂ ਦੇ ਮਜ਼ਦੂਰਾਂ ਦਾ ਆਪ ਚ ਲੜਾਉਂਦੇ ਨੇ। ਮੈਂ ਵੀਡੀਓ ਵੀ ਇੱਕ ਪਾਈ ਆ, ਉਹ ਮਜ਼ਦੂਰ ਆ, ਇੱਕ ਇੱਕ ਮਜ਼ਦੂਰ ਆ, ਇੱਕ ਹੋਰ ਵੀ ਦੋ ਤਿੰਨ ਮਜ਼ਦੂਰ ਨੇਗੇ। ਹਾਂ, ਸਾਡਾ ਜਿਹੜਾ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਲੋਕ ਨਾ, ਉਹ ਵੀ ਧਰਨੇ ਦੇ ਉੱਪਰ ਬੈਠੇ ਨੇਗੇ। ਸਾਡਾ ਗਲਤ ਫੈਲਾਇਆ ਜਾ ਰਿਹਾ ਜੀ। ਦੇਖੋ ਜੀ, ਤਾਂ ਇਕੱਲੇ ਕਿਸਾਨ ਹੀ ਨੇ, ਕਿੰਨੀਆਂ ਮੰਗਾਂ ਮਜ਼ਦੂਰਾਂ ਦੇ ਲੈ ਕੇ ਬੈਠੇ ਤੇ ਮਜ਼ਦੂਰ ਵੀ ਨਾਲ ਬੈਠੇ ਨੇਗੇ। ਉਹ ਫੈਲਾਉਣ ਵਾਲੀ ਗੱਲਾਂ ਲੀਡਰ ਨੇਗੇ, ਪਾਰਟੀਆਂ ਨੇਗੀਆਂ, ਮਜ਼ਦੂਰ ਇਹਦੇ ਵਿੱਚ ਬੈਠੇ ਨੇਗੇ ਧਰਨੇ ਦੇ ਵਿੱਚ, ਮਰਨ ਵਰਤ ਦੇ ਉੱਪਰ ਮਜ਼ਦੂਰ ਜਿਹੜੇ ਸਾਡੇ ਭਰਾ ਨੇਗੇ।
ਇਹ ਲੜਾਉਣ ਵਾਲੇ ਕੌਣ ਨੇ? ਲੋਕਾਂ 'ਚ ਭਰਮ ਫੈਲਾਉਣ ਵਾਲੇ ਕੌਣ ਨੇ? ਇਹ ਇਸ ਚੀਜ਼ ਆ। ਇਸ ਕਰਕੇ ਇਹ ਚੀਜ਼ਾਂ ਨਾ ਗੌਰ ਨਾ ਕਰਕੇ ਤੇ ਲੋਕਾਂ ਨੂੰ ਬੇਨਤੀ ਆ ਵੀ ਸਾਡੇ ਵਿੱਚ ਪਵਾੜਾ ਪਾਉਣ ਵਾਲੇ ਬਹੁਤ ਨੇ, ਤੇ ਹੁਣ ਇਕੱਠੇ ਹੋ ਕੇ ਆਓ ਤੇ ਜਿੰਨਾ ਟਾਈਮ ਸੰਘਰਸ਼ ਚੱਲਦਾ। ਅੱਜ ਮੈਂ ਦੇਖੋ, ਅੱਜ ਮੈਂ ਜਾਊਂਗਾ, ਜਦ ਪਿੰਡ ਜਾਊਂਗਾ, ਅੱਜ ਮੇਰਾ ਬਾਪੂ ਟਰਾਲੀ ਭਰ ਕੇ ਆ ਰਿਹਾ, ਅੱਜ ਮੇਰੇ ਪਿਤਾ ਨੇ ਟਰਾਲੀ ਭਰ ਕੇ ਆਣਾ ਪਿੰਡੋਂ, ਉਹਨਾਂ ਨੇ ਲੱਗਿਆ ਰਹਿਣਾ ਇੱਥੇ ਬਾਰੀਆਂ ਬੰਨ ਕੇ। ਪਰਿਵਾਰ ਦੇ ਵਿੱਚ ਤਿੰਨ ਮੈਂਬਰ ਨੇ, ਇੱਕ ਮੈਂਬਰ ਤਾਂ ਧਰਨੇ ਨੂੰ ਦਿਓ ਨਾ। ਅੱਜ ਮੇਰੇ ਬਾਪੂ ਨੂੰ ਆਣਾ। ਸਾਰਿਆਂ ਨੂੰ ਬੇਨਤੀ ਆ ਵੀ ਐ ਆਪਣਾ ਯੋਗਦਾਨ ਪਾਓ ਵੀਰੋ, ਫੇਰ ਸਾਡਾ ਇਹ ਪੰਜਾਬ ਦੀਆਂ ਜਿਹੜੀ ਲੜਾਈ ਆਪਾਂ ਜਿੱਤ ਸਕਾਂਗੇ। ਧੰਨਵਾਦ।